ਇੱਕ ਦੇਸ਼ ਇੱਕ ਚੋਣ ਦੇ ਨਾਲ ਕਿੰਨੇ ਪਹਿਲੂ ਜੁੜੇ ਨੇ, ਚਾਹੇ ਉਹ ਆਰਥਿਕ ਨੇ, ਚਾਹੇ ਉਹ ਸਮਾਜਿਕ ਨੇ, ਚਾਹੇ ਉਹ ਰਾਜਨੀਤਿਕ ਨੇ, ਚਾਹੇ ਸੂਬਾਈ ਮਸਲੇ ਨੇ। ਜੇਕਰ ਇਸ ਇੱਕ ਦੇਸ਼ ਇੱਕ ਚੋਣ ਵਾਲੇ ਮਤੇ ਰਾਹੀਂ ਇਸ ਨੂੰ ਕਾਨੂੰਨੀ ਰੂਪ ਦੇ ਕੇ ਅੱਗੇ ਵਧਿਆ ਜਾਂਦਾ ਤਾਂ Punjab ਦੇ ਵਿੱਚ ਇਹਦਾ ਮਤਲਬ Vidhan Sabha ਚੋਣਾਂ ਵੀਹ ਸੌ ਸਤਾਈ ਦੇ ਵਿੱਚ ਨਹੀਂ ਹੋਣਗੀਆਂ। ਜੀ ਹਾਂ, ਇੱਕ ਦੇਸ਼ ਇੱਕ ਚੋਣ ਦੇ ਹਵਾਲੇ ਨਾਲ Punjab ਦੀਆਂ Vidhan Sabha ਚੋਣਾਂ ਵੀਹ ਸੌ ਸਤਾਈ ਦੇ ਵਿੱਚ ਨਹੀਂ ਹੋਣਗੀਆਂ। ਬਿਲਕੁਲ ਸਹੀ ਸੁਣ ਰਹੇ ਹੋ। ਇਸ ਪ੍ਰਕਿਰਿਆ ਨੂੰ ਗੰਭੀਰਤਾ ਨਾਲ ਸਮਝਿਓ ਕਿ ਇਹਦੇ ਪਿੱਛੇ ਕੀ ਕੀ ਭਾਵ ਨੇ। ਨਵੰਬਰ ਦਸੰਬਰ ਦੇ ਵਿੱਚ ਇਹ ਬਿੱਲ ਭਾਰਤ ਦੀ ਸੰਸਦ 'ਚ ਲਿਆਂਦਾ ਜਾਣਾ ਕਿ Vidhan Sabha ਦੀਆਂ ਚੋਣਾਂ ਤੇ ਲੋਕ ਸਭਾ ਦੀਆਂ ਚੋਣਾਂ ਇਕੱਠੀਆਂ ਕਰਾਈਆਂ ਜਾਣ। ਫਿਰ ਅਗਲੇ ਸੌ ਦਿਨਾਂ ਦੇ ਅੰਦਰ ਅੰਦਰ ਪੰਚਾਇਤੀ ਚੋਣਾਂ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਨਗਰ ਨਿਗਮ, ਨਗਰ ਕੌਂਸਲ, ਇਹ ਸਾਰੀਆਂ ਚੋਣਾਂ ਅਗਲੇ ਸੌ ਦਿਨਾਂ 'ਚ ਕਰਾਈਆਂ ਜਾਣ। ਪੰਦਰਾਂ ਅਗਸਤ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇਹੀ ਗੱਲ ਕਹੀ ਸੀ। ਸੋ ਇਸ ਲਈ ਅਗਲਿਆਂ ਨੇ ਆਪਣੀ ਕਹੀ ਗੱਲ ਪੁਗਾਉਣ ਦੇ ਹਵਾਲੇ ਨਾਲ ਹੁਣ ਇਸ ਪ੍ਰਕਿਰਿਆ 'ਚ ਅੱਗੇ ਵਧੇ। Punjab ਦੀਆਂ Vidhan Sabha ਚੋਣਾਂ ਵੀਹ ਸੌ ਸਤਾਈ 'ਚ ਪੈਂਡਿੰਗ ਨੇ, ਉਹਨੂੰ ਪਰ ਨਵੰਬਰ ਦਸੰਬਰ ਦੇ ਵਿੱਚ ਵੀਹ ਸੌ ਛੱਬੀ 'ਚ ਕਰਾ ਲਈਏ ਤੇ ਥੋੜਾ ਕਾਰਜਕਾਲ ਘਟ ਗਿਆ। ਅਗਲਾ ਫਿਰ ਸਵਾ ਕੁ ਦੋ ਸਾਲ ਲਈ ਸਰਕਾਰ ਬਣਾ ਲਓ, ਉਨੱਤੀ ਤੱਕ ਸਰਕਾਰ ਮੁਕਾ ਦਿਓ ਤੇ ਉਨੱਤੀ 'ਚ ਫਿਰ ਇਕੱਠੀਆਂ ਕਰਾ ਲਓ। ਅਸਾਮ, ਕੇਰਲਾ, ਤਾਮਿਲਨਾਡੂ, ਪੱਛਮੀ ਬੰਗਾਲ, ਪੰਡੂਚੇਰੀ, ਇਹਨਾਂ ਦਾ ਮੌਜੂਦਾ ਜਿਹੜਾ ਸਰਕਾਰ ਦਾ ਕਾਰਜਕਾਲ ਹੈ, ਕਹਿੰਦੇ ਇਹਨੂੰ ਤਿੰਨ ਸਾਲ ਸੱਤ ਮਹੀਨੇ ਘਟੇਗਾ। ਕਲੋਲ ਹੈ ਬਾਈ ਇਹ, ਲੋਕਾਂ ਨੇ ਪੰਜ ਸਾਲ ਲਈ ਸਰਕਾਰ ਚੁਣੀ ਹੈ। Global Punjab TV ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ global Punjab ਟੀਵੀ, ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਇੱਕ ਦੇਸ਼ ਇੱਕ ਚੋਣ ਖੂਬ ਚਰਚਾ 'ਚ ਹੈ। ਕੇਂਦਰ ਦੀ ਕੈਬਨਿਟ ਦੇ ਵਿੱਚੋਂ ਪਾਸ ਹੋਣ ਤੋਂ ਬਾਅਦ ਹੁਣ ਇਹ ਭਾਰਤ ਦੀ ਸੰਸਦ ਦੇ ਵਿੱਚ ਪੇਸ਼ ਹੋਣਾ। ਆਉਣ ਵਾਲਾ ਜਿਹੜਾ ਸਰਦ ਰੁੱਤ ਇਜਲਾਸ ਹੋਏਗਾ ਉਹਦੇ ਵਿੱਚ ਇਹ ਭਾਰਤ ਦੀ ਸੰਸਦ 'ਚ ਲਿਆਂਦਾ ਜਾਏਗਾ ਤੇ ਇਸ ਨੂੰ ਉੱਥੋਂ ਪਾਸ ਕਰਾਉਣਾ ਇੱਕ ਵੱਡੀ ਜਦੋਜਹਿਦ ਹੈ। ਪਰ ਇਸ ਦੇ ਜਦੋਂ ਆਪਾਂ ਪਹਿਲੂਆਂ ਨੂੰ ਵਾਚਦੇ ਹਾਂ, ਬਹੁਤ ਗੰਭੀਰ ਰਹਿਣ ਵਾਲੀ ਹੈ ਅੱਜ ਦੀ ਇਸ ਪਹਿਲੂ ਤੇ ਚਰਚਾ। ਇਸ ਲਈ ਜਰਾ ਗੌਰ ਕਰਿਓ ਕਿ ਇੱਕ ਦੇਸ਼ ਇੱਕ ਚੋਣ ਦੇ ਨਾਲ ਕਿੰਨੇ ਪਹਿਲੂ ਜੁੜੇ ਨੇ, ਚਾਹੇ ਉਹ ਆਰਥਿਕ ਨੇ, ਚਾਹੇ ਉਹ ਸਮਾਜਿਕ ਨੇ, ਚਾਹੇ ਉਹ ਰਾਜਨੀਤਿਕ ਨੇ, ਚਾਹੇ ਸੂਬਾਈ ਮਸਲੇ ਨੇ। ਇਹਨਾਂ ਸਾਰੇ ਪਹਿਲੂਆਂ ਦੇ ਹਵਾਲੇ ਨਾਲ ਗੱਲ ਹੋਣੀ ਹੈ। ਪਰ ਸਭ ਤੋਂ ਪਹਿਲਾਂ ਮੈਂ Punjab ਦੇ ਹਵਾਲੇ ਨਾਲ ਤੁਹਾਨੂੰ ਦੱਸ ਦਿਆਂ ਕਿ ਜੇਕਰ ਇਸ ਇੱਕ ਦੇਸ਼ ਇੱਕ ਚੋਣ ਵਾਲੇ ਮਤੇ ਰਾਹੀਂ ਇਸ ਨੂੰ ਕਾਨੂੰਨੀ ਰੂਪ ਦੇ ਕੇ ਅੱਗੇ ਵਧਿਆ ਜਾਂਦਾ ਹੈ, ਤਾਂ Punjab ਦੇ ਵਿੱਚ ਇਹਦਾ ਮਤਲਬ Vidhan Sabha ਚੋਣਾਂ ਵੀਹ ਸੌ ਸਤਾਈ ਦੇ ਵਿੱਚ ਨਹੀਂ ਹੋਣਗੀਆਂ। ਜੀ ਹਾਂ, ਇੱਕ ਦੇਸ਼ ਇੱਕ ਚੋਣ ਦੇ ਹਵਾਲੇ ਨਾਲ Punjab ਦੀਆਂ Vidhan Sabha ਚੋਣਾਂ ਵੀਹ ਸੌ ਸਤਾਈ ਦੇ ਵਿੱਚ ਨਹੀਂ ਹੋਣਗੀਆਂ। ਬਿਲਕੁਲ ਸਹੀ ਸੁਣ ਰਹੇ ਹੋ। ਜਾਂ ਤਾਂ ਇਹ ਚੋਣਾਂ ਫਿਰ ਜਾ ਕੇ ਉਨੱਤੀ 'ਚ ਹੋਣਗੀਆਂ ਜਾਂ ਇਹ ਚੋਣਾਂ ਵੀਹ ਸੌ ਛੱਬੀ 'ਚ ਹੋ ਜਾਣਗੀਆਂ। ਜੇ ਇਹ ਚੋਣਾਂ ਵੀਹ ਸੌ ਛੱਬੀ 'ਚ ਹੁੰਦੀਆਂ ਨੇ ਤਾਂ ਕਿ ਇੱਕ ਦੇਸ਼ ਇੱਕ ਚੋਣ ਹੋਵੇ, ਫਿਰ ਅਗਲਾ ਕਾਰਜਕਾਲ ਸਿਰਫ ਸਵਾ ਕੁ ਦੋ ਸਾਲ ਦਾ ਹੋਏਗਾ। ਛੱਬੀ ਦਸੰਬਰ ਵੀਹ ਸੌ ਛੱਬੀ ਦੇ ਵਿੱਚ, ਨਵੰਬਰ ਦਸੰਬਰ 'ਚ ਜਾ ਕੇ ਚੋਣਾਂ ਹੋ ਸਕਦੀਆਂ ਨੇ। ਉਹ ਤੋਂ ਬਾਅਦ ਵੀਹ ਸੌ ਉਨੱਤੀ ਦੀਆਂ ਚੋਣਾਂ ਦੇ ਨਾਲ ਫਿਰ ਇਹ ਚੋਣਾਂ ਹੋਣਗੀਆਂ, ਤਾਂ ਇਹਦਾ ਮਤਲਬ ਸਵਾ ਕੁ ਦੋ ਸਾਲ ਦਾ ਕਾਰਜਕਾਲ ਰਹਿਣ ਵਾਲਾ ਹੋਊਗਾ ਫਿਰ ਸਿਰਫ। ਸੋ ਇਸ ਪ੍ਰਕਿਰਿਆ ਨੂੰ ਗੰਭੀਰਤਾ ਨਾਲ ਸਮਝਿਓ ਕਿ ਇਹਦੇ ਪਿੱਛੇ ਕੀ ਕੀ ਭਾਵ ਨੇ, ਕੀ ਕੀ ਪਹਿਲੂ ਨੇ। ਮੈਂ ਤੁਹਾਡੇ ਮੂਹਰੇ ਹੂਬਹੂ ਇੱਕ ਰਿਪੋਰਟ ਰੱਖਦਾ। ਇੱਕ ਦੇਸ਼ ਇੱਕ ਚੋਣ, ਨਵੰਬਰ ਦਸੰਬਰ ਦੇ ਵਿੱਚ ਇਹ ਬਿੱਲ ਭਾਰਤ ਦੀ ਸੰਸਦ 'ਚ ਲਿਆਂਦਾ ਜਾਣਾ ਕਿ Vidhan Sabha ਦੀਆਂ ਚੋਣਾਂ ਤੇ ਲੋਕ ਸਭਾ ਦੀਆਂ ਚੋਣਾਂ ਇਕੱਠੀਆਂ ਕਰਾਈਆਂ ਜਾਣ। ਫਿਰ ਅਗਲੇ ਸੌ ਦਿਨਾਂ ਦੇ ਅੰਦਰ ਅੰਦਰ ਪੰਚਾਇਤੀ ਚੋਣਾਂ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਨਗਰ ਨਿਗਮ, ਨਗਰ ਕੌਂਸਲ, ਇਹ ਸਾਰੀਆਂ ਚੋਣਾਂ ਅਗਲੇ ਸੌ ਦਿਨਾਂ 'ਚ ਇਹ ਕਰਾਈਆਂ ਜਾਣ। ਸੋ ਇਸ ਪਹਿਲੂ ਨੂੰ ਬਕਾਇਦਾ ਕਮੇਟੀ ਬਣੀ ਸੀ ਵਨ ਨੇਸ਼ਨ ਵਨ ਇਲੈਕਸ਼ਨ ਕਰਾਉਣ ਦੇ ਲਈ। ਜਦੋਂ ਕੇਂਦਰੀ ਕੈਬਨਿਟ ਨੇ ਇਹਨੂੰ ਮਨਜ਼ੂਰੀ ਦਿੱਤੀ ਤੇ ਇਹ ਕਿਹਾ ਕਿ ਹੁਣ ਅਗਲੇ ਸਰਦ ਰੁੱਤ ਇਜਲਾਸ ਦੇ ਵਿੱਚ ਇਹਨੂੰ ਪੇਸ਼ ਕਰਾਂਗੇ। ਕੈਬਨਿਟ ਦੀ ਮੀਟਿੰਗ ਤੋਂ ਬਾਅਦ ਕੇਂਦਰ ਦੇ ਮੰਤਰੀ ਨੇ ਦਮ ਭਰਿਆ ਕਿ ਪਹਿਲੇ ਫੇਜ਼ ਦੇ ਵਿੱਚ ਅਸੀਂ, ਪਹਿਲੇ ਗੇੜ ਦੇ ਵਿੱਚ ਅਸੀਂ Vidhan Sabha ਤੇ ਲੋਕ ਸਭਾ ਚੋਣਾਂ ਇਕੱਠੀਆਂ ਕਰਾਵਾਂਗੇ। ਫਿਰ ਅਸੀਂ ਸੌ ਦਿਨਾਂ ਦੇ ਅੰਦਰ ਅੰਦਰ ਦੂਜੇ ਗੇੜ ਦੇ ਵਿੱਚ ਸਥਾਨਕ ਚੋਣਾਂ ਨੇ, ਚਾਹੇ ਉਹ ਪੰਚਾਇਤੀ ਨੇ, ਚਾਹੇ ਉਹ ਨਗਰ ਨਿਗਮ ਕੌਂਸਲ ਨੇ, ਉਹ ਕਰਾਵਾਂਗੇ। ਸਤਾਰਾਂ ਸਤੰਬਰ ਲੰਘੇ ਇੱਕ ਦੋ ਦਿਨ ਪਹਿਲਾਂ ਹੀ ਸਤਾਰਾਂ ਸਤੰਬਰ ਨੂੰ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ, ਮੈਂ ਕਿਹਾ ਹਰਿਆਣੇ 'ਚ ਹੀ ਪ੍ਰਚਾਰ ਕਰਨ ਆਏ ਸੀ, ਉੱਥੇ ਗੱਲ ਕੀਤੀ ਸੀ ਕਿ ਇਸੇ ਕਾਰਜਕਾਲ ਦੇ ਦੌਰਾਨ ਅਸੀਂ ਵਨ ਨੇਸ਼ਨ ਵਨ ਇਲੈਕਸ਼ਨ ਕਰਾਵਾਂਗੇ, ਇੱਕ ਦੇਸ਼ ਇੱਕ ਚੋਣ ਕਰਾਵਾਂਗੇ। ਪੰਦਰਾਂ ਅਗਸਤ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇਹੀ ਗੱਲ ਕਹੀ ਸੀ। ਸੋ ਇਸ ਲਈ ਅਗਲਿਆਂ ਨੇ ਆਪਣੀ ਕਹੀ ਗੱਲ ਪੁਗਾਉਣ ਦੇ ਹਵਾਲੇ ਨਾਲ ਹੁਣ ਇਸ ਪ੍ਰਕਿਰਿਆ 'ਚ ਅੱਗੇ ਵਧ ਗਏ ਨੇ। ਬਕਾਇਦਾ ਤੌਰ ਤੇ ਚੌਦਾਂ ਮਾਰਚ ਨੂੰ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੂੰ ਰਾਸ਼ਟਰਪਤੀ ਰਹੇ ਰਾਮਨਾਥ ਕੋਵਿੰਦ ਵਾਲੀ ਕਮੇਟੀ ਨੇ ਰਿਪੋਰਟ ਸੌਂਪੀ ਸੀ, ਕਰੀਬ ਅਠਾਰਾਂ ਹਜ਼ਾਰ ਛੇ ਸੌ ਛੱਬੀ ਪੰਨਿਆਂ ਦੀ, ਸਾਢੇ ਅਠਾਰਾਂ ਹਜ਼ਾਰ ਪੰਨਿਆਂ ਤੋਂ ਵੱਧ ਵਾਲੀ ਇਹ ਰਿਪੋਰਟ ਚੌਦਾਂ ਮਾਰਚ ਨੂੰ ਰਾਸ਼ਟਰਪਤੀ ਨੂੰ ਸੌਂਪੀ ਗਈ ਸੀ। ਬਕਾਇਦਾ ਪੈਨਲ ਦੋ ਦਸੰ ਦੋ ਸਤੰਬਰ ਵੀਹ ਸੌ ਤੇਈ ਨੂੰ ਬਣਿਆ ਸੀ।
ਸੋ ਇਹ ਰਿਪੋਰਟ ਤਿਆਰ ਕਰਕੇ ਦਿੱਤੀ ਗਈ, ਜਿਹਦੇ ਵਿੱਚ ਕਿਹਾ ਗਿਆ ਕਿ ਵਿਧਾਨ ਸਭਾ ਦਾ, ਦੇਸ਼ ਦੀਆਂ ਵਿਧਾਨ ਸਭਾ ਦਾ ਕਾਰਜਕਾਲ ਤੁਹਾਨੂੰ ਵੀਹ ਸੌ ਉਨੱਤੀ ਤੱਕ ਲੈ ਕੇ ਜਾਣਾ ਪਏਗਾ, ਤਾਂ ਵੀਹ ਸੌ ਉਨੱਤੀ ਤੁਸੀਂ ਚੋਣਾਂ ਇਕੱਠੀਆਂ ਕਰਾ ਸਕਦੇ ਹੋ। ਹੁਣ ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ ਹੋ ਕੇ ਹਟੀਆਂ ਨੇ, ਅਗਲੀਆਂ ਲੋਕ ਸਭਾ ਚੋਣਾਂ ਵੀਹ ਸੌ ਉਨੱਤੀ 'ਚ ਹੋਣੀਆਂ ਨੇ। ਹੁਣ ਸਾਰੇ ਸੂਬਿਆਂ ਦੇ ਕਾਰਜਕਾਲ ਤੁਹਾਨੂੰ ਸਮੇਟ ਕੇ ਵੀਹ ਸੌ ਉਨੱਤੀ ਤੱਕ ਲੈ ਕੇ ਆਉਣੇ ਆ। ਹੁਣ ਇਸ ਹਵਾਲੇ ਨਾਲ ਇਹ ਰਾਸ਼ਟਰਪਤੀ ਰਹੇ ਰਾਮਨਾਥ ਕੋਵਿੰਦ ਵਾਲੀ ਕਮੇਟੀ ਨੇ, ਜਿਹੜੀ ਉਹਨਾਂ ਦੀ ਪੈਨਲ ਸੀਗਾ, ਉਹਨੇ ਜਿਹੜੇ ਸੁਝਾਅ ਦਿੱਤੇ ਨੇ, ਉਹਨਾਂ 'ਚ ਵਿਧਾਨ ਸਭਾਵਾਂ ਨੂੰ ਵੀਹ ਸੌ ਉਨੱਤੀ ਤੱਕ ਲਿਜਾਣ ਦਾ ਜਿਹੜਾ ਹਵਾਲਾ ਦਿੱਤਾ, ਉਸ ਤੋਂ ਸਾਫ਼ ਹੋ ਗਿਆ ਕਿ ਜੇ ਇਹ ਕਾਨੂੰਨ ਬਣਦਾ ਹੈ ਕਿ ਵੀਹ ਸੌ ਉਨੱਤੀ ਚੋਣਾਂ ਇਕੱਠੀਆਂ ਹੋਣਗੀਆਂ, ਤਾਂ ਫਿਰ Punjab ਦੀਆਂ ਵਿਧਾਨ ਸਭਾ ਚੋਣਾਂ ਵੀਹ ਸੌ ਸਤਾਈ ਦੇ ਵਿੱਚ ਨਹੀਂ ਹੋਣਗੀਆਂ। ਜੀ ਹਾਂ, ਹੁਣ ਆਹ ਸੁਝਾਵਾਂ ਤੇ ਗੌਰ ਕਰੋ। ਕਹਿੰਦੇ ਜੀ ਸਾਰੇ ਸੂਬਿਆਂ ਦੀਆਂ ਵਿਧਾਨ ਸਭਾ ਦਾ ਕਾਰਜਕਾਲ ਅਗਲੀਆਂ ਲੋਕ ਸਭਾ ਚੋਣਾਂ ਜਾਣੀ ਕਿ ਵੀਹ ਸੌ ਉਨੱਤੀ ਤੱਕ ਲਈ ਵਧਾਉਣਾ ਪੈਣਾ। ਵਧਾਉਣ ਤੋਂ ਭਾਵ ਇਹਦਾ ਮਤਲਬ ਜੇ ਸਾਡੀਆਂ ਸਤਾਈ ਚ ਨੇ ਤਾਂ ਦੋ ਸਾਲ ਵੱਧ ਜਾਊਗਾ? ਨਹੀਂ, ਇੰਨਾ ਤਾਂ ਨਹੀਂ ਵੱਧਦਾ। ਫਿਰ ਫਿਰ ਕਹਿੰਦੇ ਇਹਦਾ ਮਤਲਬ ਘਟਾ ਲਓ, ਫਿਰ ਅਗਲਾ ਵੀ ਘਟਾ ਲਓ ਤੇ ਇੱਦਾਂ ਕੁੱਲ ਉਨੱਤੀ ਤੱਕ ਲੈ ਜਾਓ। ਜੀ ਹਾਂ, ਕਹਿੰਦੇ ਜੀ ਜੇ Punjab ਦੀਆਂ ਵਿਧਾਨ ਸਭਾ ਚੋਣਾਂ ਵੀਹ ਸੌ ਸਤਾਈ ਚ ਪੈਂਡਿੰਗ ਨੇ, ਉਹਨੂੰ ਪਰ ਨਵੰਬਰ ਦਸੰਬਰ ਦੇ ਵਿੱਚ ਵੀਹ ਸੌ ਛੱਬੀ 'ਚ ਕਰਾ ਲਈਏ ਤੇ ਥੋੜ੍ਹਾ ਕਾਰਜਕਾਲ ਘਟ ਗਿਆ, ਅਗਲਾ ਫਿਰ ਸਵਾ ਕੁ ਦੋ ਸਾਲ ਲਈ ਸਰਕਾਰ ਬਣਾ ਲਓ, ਉਨੱਤੀ ਤੱਕ ਸਰਕਾਰ ਮੁਕਾ ਦਿਓ ਤੇ ਉਨੱਤੀ 'ਚ ਫਿਰ ਇਕੱਠੀਆਂ ਕਰਾ ਲਓ। ਹੁਣ ਇਸ ਪ੍ਰਕਿਰਿਆ ਤੇ ਇਹ ਬਾਕੀ ਸੂਬਿਆਂ 'ਚ ਵੀ ਆਉਣਾ ਮਸਲਾ ਹੈ, ਇਕੱਲੇ Punjab ਦਾ ਮਸਲਾ ਨਹੀਂ ਆਉਣਾ, ਬਾਕੀ ਸੂਬਿਆਂ 'ਚ ਵੀ ਹੈ। ਆਪਾਂ ਉਸ ਪੜਾਅ ਤੇ ਵੀ ਆਵਾਂਗੇ ਕਿ ਇਹਦੇ ਲਾਗੂ ਹੋਣ ਤੇ ਨਾ ਲਾਗੂ ਹੋਣ ਤੇ ਕੀ ਪਹਿਲੂ ਨੇ, ਪਰ ਆਪਾਂ ਇਸ ਪੱਖ ਤੋਂ ਪਹਿਲਾਂ ਗੱਲ ਕਰ ਰਹੇ ਹਾਂ। ਮੈਂ ਪੂਰੀ ਰਿਪੋਰਟ ਤੁਹਾਡੇ ਮੂਹਰੇ ਰੱਖ ਰਿਹਾ ਜਿਹੜੀ ਇਹ ਕੈਬਨਿਟ ਦੇ ਵਿੱਚ ਵਿਚਾਰੀ ਗਈ ਹੈ। ਪਹਿਲੇ ਗੇੜ 'ਚ ਕਹਿੰਦੇ ਲੋਕ ਸਭਾ ਤੇ ਵਿਧਾਨ ਸਭਾ ਚੋਣਾਂ ਇਕੱਠੀਆਂ ਕਰਾਉਣੀਆਂ, ਅਗਲੇ ਗੇੜ 'ਚ ਸੌ ਦਿਨਾਂ ਦੇ ਅੰਦਰ ਅੰਦਰ ਸਥਾਨਕ ਚੋਣਾਂ ਇਕੱਠੀਆਂ ਕਰਾਉਣੀਆਂ। ਹੁਣ ਇਹ ਇਹ ਜਿਹੜੇ ਸੁਝਾਅ ਦਿੱਤੇ ਨੇ, ਇਹ ਉਹਨਾਂ ਸੁਝਾਵਾਂ ਦੇ ਵਿੱਚ ਇਹ ਪਹਿਲੂ ਹੈ। ਕਹਿੰਦੇ ਜੀ ਚੋਣ ਕਮਿਸ਼ਨ ਲੋਕ ਸਭਾ ਚੋਣਾਂ, ਵਿਧਾਨ ਸਭਾ ਚੋਣਾਂ, ਸਥਾਨਕ ਚੋਣਾਂ ਜਿਹੜੀਆਂ ਹੈਗੀਆਂ ਨੇ, ਉਹ ਸਾਰੀਆਂ ਸੂਬਿਆਂ ਦੇ ਚੋਣ ਅਧਿਕਾਰੀਆਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਇੱਕੋ ਇੱਕ ਲਿਸਟ ਤਿਆਰ ਕਰੇ, ਇੱਕੋ ਇੱਕ ਵੋਟਰ ਕਾਰਡ ਤਿਆਰ ਕਰੇ। ਮਤਲਬ ਲੋਕ ਸਭਾ ਚੋਣਾਂ ਤੇ ਵਿਧਾਨ ਸਭਾ ਚੋਣਾਂ ਜੇ ਇਕੱਠੀਆਂ ਹੋ ਰਹੀਆਂ ਨੇ ਤਾਂ ਇੱਕੋ ਵੋਟਰ ਲਿਸਟ ਦੇ ਆਧਾਰ ਤੇ ਹੋਣਗੀਆਂ। ਇਸੇ ਤਰ੍ਹਾਂ ਪੰਚਾਇਤੀ ਚੋਣਾਂ, ਨਗਰ ਨਿਗਮ, ਨਗਰ ਕੌਂਸਲ ਚੋਣਾਂ ਜਿਹੜੀਆਂ ਹੋਣਗੀਆਂ, ਉਹ ਸਾਰਿਆਂ ਲਈ ਵੀ ਉਹੀ ਵੋਟਰ ਸੂਚੀ ਹੋਏਗੀ। ਹਰ ਚੋਣ ਦੇ ਵਿੱਚ ਇੱਕੋ ਵੋਟਰ ਸੂਚੀ, ਇੱਕੋ ਤੁਹਾਡਾ ਪਹਿਚਾਣ ਪੱਤਰ, ਇਹ ਵੀ ਕਹਿੰਦੇ ਇਹਦੇ ਵਿੱਚ ਹੈਗਾ। ਇਸ ਪੈਨਲ ਨੇ ਇਹ ਵੀ ਕਿਹਾ ਕਿ ਤੁਹਾਨੂੰ ਜਨਸ਼ਕਤੀ ਵੀ ਵਧਾਉਣੀ ਪੈਣੀ ਆ, ਸੁਰੱਖਿਆ ਦਸਤੇ ਵੀ ਵਧਾਉਣੇ ਪੈਣੇ ਆ, ਟੈਕਨੋਲੋਜੀ ਵਾਲੀਆਂ ਚੀਜ਼ਾਂ ਵੀ ਵਧਾਉਣੀਆਂ ਪੈਣੀਆਂ। ਮੈਂ ਉਹਦੇ ਪਰ ਆਊਂਗਾ।
ਪਰ ਇਹ ਬਿੱਲ ਨੂੰ ਲਾਗੂ ਕਰਨ ਦੇ ਲਈ ਕਹਿੰਦੇ ਕੁਝ ਅੜਚਣਾ ਵੀ ਹੋ ਸਕਦੀ, ਕੁਝ ਮੁਸ਼ਕਲਾਂ ਵੀ ਆ ਸਕਦੀਆਂ। ਅਠਾਰਾਂ ਸੰਵਿਧਾਨਕ ਸੋਧ ਕਰਨੇ, ਇੱਕ ਦੋ ਤਿੰਨ ਚਾਰ ਨਹੀਂ, ਅਠਾਰਾਂ ਸੰਵਿਧਾਨਕ ਸੋਧ ਹੋਣਗੇ ਤਾਂ ਜਾ ਕੇ ਇਹ ਗੱਲ ਪ੍ਰਵਾਨ ਚੜ੍ਹਨੀ ਹੈ। ਤੇ ਇੰਨਾ ਆਸਾਨ ਨੀਗਾ। ਸੂਬਿਆਂ ਦੇ ਵੱਖੋ ਵੱਖ ਸੂਬਿਆਂ ਤੋਂ ਤੁਹਾਡੀ ਮਨਜ਼ੂਰੀ ਹੋਣਾ ਜ਼ਰੂਰੀ ਹੈ, ਬਹੁ ਗਿਣਤੀ ਸੂਬਿਆਂ ਦੀ ਸਹਿਮਤੀ ਹੋਣਾ ਜ਼ਰੂਰੀ ਹੈ। ਸੂਬਿਆਂ ਦੀ Vidhan Sabha ਚੋਂ ਵੀ ਇਹ ਮਤੇ ਪੈ ਕੇ ਆਉਣੇ ਜ਼ਰੂਰੀ ਨੇ, ਉੱਥੇ ਵੀ ਕੁਝ ਸੋਧਾਂ ਹੋਣੀਆਂ ਨੇ, ਉਹ ਵੀ ਜ਼ਰੂਰੀ ਨੇ। ਸੂਬੇ ਪੱਧਰ ਤੇ ਵੀ ਤਾਂ ਚੋਣਾਂ ਦੀ ਪ੍ਰਕਿਰਿਆ ਬਦਲ ਰਹੀ ਹੈ ਨਾ, ਉਹਨਾਂ ਦੀ ਪੰਚਾਇਤੀ ਚੋਣਾਂ ਦੀ ਪ੍ਰਕਿਰਿਆ ਬਦਲਣੀ ਹੈ, ਸਥਾਨਕ ਚੋਣਾਂ ਦੀ ਬਦਲਣੀ, ਆ Vidhan Sabha ਦੀ ਬਦਲਣੀ, ਇਸ ਲਈ ਉਸ Vidhan Sabha ਦੇ ਵਿੱਚ ਵੀ ਨਵੇਂ ਬਿੱਲ ਬਣਨਗੇ, ਨਵੀਆਂ ਸੋਧਾਂ ਹੋਣਗੀਆਂ। ਸੋ ਇਸ ਲਈ ਇੱਕ ਲੰਬੀ ਪ੍ਰਕਿਰਿਆ। ਦੂਸਰੇ ਪਾਸੇ ਫਿਰ ਕਹਿੰਦੇ ਜੀ ਜਿਹੜੀਆਂ ਇਲੈਕਟ੍ਰੋਨਿਕ ਮਸ਼ੀਨਾਂ ਨੇ, ਸਿੰਗਲ I card ਨੇ, ਵੋਟਰ ਕਾਰਡ ਨੇ, ਹੈਂ, ਉਹ ਸਾਰਾ ਕੁਝ ਸੂਬਿਆਂ ਦੀ ਮਨਜ਼ੂਰੀ ਦੇ ਨਾਲ ਅੱਗੇ ਵਧਣਾ, ਉਹਦੇ ਲਈ ਇੱਕ ਪ੍ਰਕਿਰਿਆ ਹੈਗੀ ਹੈ। ਫਿਰ ਇਸ ਕਮੇਟੀ ਦੇ ਹਵਾਲੇ ਨਾਲ ਲਾਅ ਕਮਿਸ਼ਨ ਦੀ ਅਜੇ ਰਿਪੋਰਟ ਆਉਣੀ ਹੈ, ਲਾਅ ਕਮਿਸ਼ਨ ਦੀ ਰਿਪੋਰਟ ਪੇਸ਼ ਹੋਏਗੀ, ਉਹਦੇ ਵਿੱਚ ਕੀ ਪਹਿਲੂ ਆਉਂਦੇ ਨੇ ਉਹ ਵਾਚਣੇ ਪੈਣੇ ਆ, ਕਾਨੂੰਨੀ ਤੌਰ ਤੇ ਕਿਹੜੀ ਅੜਚਣ ਆ ਸਕਦੀ ਹੈ, ਇਹ ਸਾਰੀ ਪ੍ਰਕਿਰਿਆ ਹੈਗੀ ਹੈ। ਹੁਣ ਜੇ ਇਹ ਤੋਂ ਅੱਗੇ ਵਧਣਾ ਤਾਂ ਕਹਿੰਦੇ ਵੀ ਕਈ ਸੂਬੇ ਜਿਨ੍ਹਾਂ ਦਾ Vidhan Sabha ਚੋਣਾਂ ਵੀਹ ਸੌ ਤੇਈ ਦੇ ਅਖੀਰ 'ਚ ਹੋਈਆਂ ਨੇ, ਕਹਿੰਦੇ ਜੀ ਉਹਨਾਂ ਦਾ ਕਾਰਜਕਾਲ ਵਧਾਇਆ ਜਾ ਸਕਦਾ। ਜਿਹੜੀਆਂ ਵੀਹ ਸੌ ਤੇਈ ਤੋਂ ਪਹਿਲਾਂ ਹੋਈਆਂ ਨੇ ਉਹਨਾਂ ਦਾ ਘਟਾਇਆ, ਆਪਣੀ ਤਾਂ ਵੀਹ ਸੌ ਬਾਈ 'ਚ ਹੋਈ ਹੈ, ਇਹਦਾ ਮਤਲਬ ਸਾਡਾ ਘਟਾ ਕੇ ਛੱਬੀ ਤੱਕ ਲਿਆਉਣਗੇ ਤੇ ਫਿਰ ਛੱਬੀ ਤੋਂ ਦੁਬਾਰਾ ਕਰਨਗੇ। ਬਿਲਕੁਲ ਜੀ, ਮੈਂ ਪੂਰੀ ਰਿਪੋਰਟ ਦੱਸਦਾ ਤੁਹਾਨੂੰ ਕੀ ਹੈ ਇਹ 'ਚ ਜਿਹੜਾ ਫਾਰਮੂਲਾ ਕੱਢਿਆ ਗਿਆ ਇਹਨਾਂ ਨੇ। ਕਹਿੰਦੇ ਜੀ ਦੋ ਹਜ਼ਾਰ ਉਨੱਤੀ ਦੇ ਉੱਤੇ ਜੇ ਸਾਰੇ ਦਲ ਸਹਿਮਤ ਹੋ ਜਾਂਦੇ ਨੇ ਫਿਰ ਇਹਦੇ ਉੱਪਰ ਅੱਗੇ ਵਧਿਆ ਜਾ ਸਕਦਾ। ਵਿਧਾਨ ਸਭਾਵਾਂ ਦਾ, ਫਿਰ ਲੋਕ ਸਭਾ ਦੇ ਹਵਾਲੇ ਨਾਲ ਉੱਥੇ ਸਹਿਮਤੀ ਤੇ ਸੋਧਾਂ ਤੋਂ ਬਾਅਦ ਰਾਜਨੀਤਿਕ ਪਾਰਟੀਆਂ ਦਾ ਵੀ ਸਹਿਮਤ ਹੋਣਾ ਜ਼ਰੂਰੀ ਹੈ, ਉਹ ਸਹਿਮਤੀ ਵੀ ਬਹੁਤ ਜ਼ਰੂਰੀ ਹੈ। ਹੁਣ ਆ ਜਾਓ, ਦਸੰਬਰ ਵੀਹ ਸੌ ਛੱਬੀ ਤੱਕ ਪੱਚੀ ਸੂਬਿਆਂ ਦੀਆਂ Vidhan Sabha ਚੋਣਾਂ ਕਰਾਉਣੀਆਂ ਪੈਣਗੀਆਂ। ਜੇ ਵੀਹ ਸੌ ਉਨੱਤੀ 'ਚ ਇਕੱਠੀਆਂ ਚੋਣਾਂ ਕਰਾਉਣੀਆਂ ਤਾਂ ਦਸੰਬਰ ਵੀਹ ਸੌ ਛੱਬੀ ਤੱਕ ਪੱਚੀ ਸੂਬਿਆਂ ਦੇ ਵਿੱਚ Vidhan Sabha ਚੋਣਾਂ ਨਿਬੇੜਨੀਆਂ ਪੈਣੀਆਂ, ਫਿਰ ਉਹਨੂੰ ਉਨੱਤੀ ਤੱਕ ਲੈ ਕੇ ਜਾਓਗੇ ਤੁਸੀਂ। ਹੁਣ ਇਹਦੇ 'ਚ ਕੀ ਆ? ਇਹ 'ਚ ਕਹਿੰਦੇ ਪਹਿਲਾ ਗੇੜਾ ਐਂ ਕਰੋ, ਛੇ ਸੂਬਿਆਂ ਦੀਆਂ ਵੋਟਾਂ ਨਵੰਬਰ ਵੀਹ ਸੌ ਪੱਚੀ 'ਚ ਨੇ। ਬਿਹਾਰ ਮੌਜੂਦਾ ਕਾਰਜਕਾਲ ਪੂਰਾ ਹੋਣਾ, ਬਾਅਦ 'ਚ ਕਹਿੰਦੇ ਸਾਢੇ ਤਿੰਨ ਸਾਲ ਦਾ ਹੀ ਰਹੂਗਾ। ਉਹ ਤੋਂ ਬਾਅਦ ਜਦੋਂ ਮੁੱਕ ਗਿਆ ਤੈਅ ਸਮੇਂ ਤੇ, ਉਹ ਤੋਂ ਬਾਅਦ ਅਗਲਾ ਕਾਰਜਕਾਲ ਉਹਨਾਂ ਦਾ ਪੰਜ ਸਾਲ ਦੀ ਬਜਾਏ ਸਾਢੇ ਤਿੰਨ ਸਾਲ ਦਾ ਕਰੋ ਕਿ ਵੀਹ ਸੌ ਉਨੱਤੀ ਜਾ ਕੇ ਮੁੱਕ ਜਾਵੇ। ਅਸਾਮ, ਕੇਰਲਾ, ਤਾਮਿਲਨਾਡੂ, ਪੱਛਮੀ ਬੰਗਾਲ, ਪੰਡੂਚੇਰੀ, ਇਹਨਾਂ ਦਾ ਮੌਜੂਦਾ ਜਿਹੜਾ ਸਰਕਾਰ ਦਾ ਕਾਰਜਕਾਲ ਹੈ, ਕਹਿੰਦੇ ਇਹਨੂੰ ਤਿੰਨ ਸਾਲ ਸੱਤ ਮਹੀਨੇ ਘਟੇਗਾ।
ਕਲੋਲ ਹੈ ਬਾਈ ਇਹ, ਲੋਕਾਂ ਨੇ ਪੰਜ ਸਾਲ ਲਈ ਸਰਕਾਰ ਚੁਣੀ ਹੈ। ਕਹਿੰਦੇ ਜੀ ਇਹਨਾਂ ਦਾ ਮੌਜੂਦਾ ਕਾਰਜਕਾਲ ਤਿੰਨ ਸਾਲ ਸੱਤ ਮਹੀਨੇ ਲਈ ਘਟੇਗਾ, ਇਸ ਤੋਂ ਬਾਅਦ ਵਾਲਾ ਅਗਲਾ ਕਾਰਜਕਾਲ ਫਿਰ ਤਿੰਨ ਸਾਲ ਦਾ ਹੋਏਗਾ, ਫਿਰ ਇਹ ਜਾ ਕੇ ਵੀਹ ਸੌ ਉਨੱਤੀ ਦੇ ਵਿੱਚ ਬਰਾਬਰ ਆ ਜਾਣਗੇ। ਇਸੇ ਤਰ੍ਹਾਂ ਦੂਜਾ ਗੇੜਾ ਜਿਹੜਾ ਗਿਆਰਾਂ ਸੂਬਿਆਂ ਦੀਆਂ ਵੋਟਾਂ ਦਸੰਬਰ ਵੀਹ ਸੌ ਛੱਬੀ ਤੱਕ ਨਿਬੇੜੋ ਕਹਿੰਦੇ, ਉਹ 'ਚ Punjab ਵੀ ਆਉਂਦਾ। ਯੂਪੀ, Punjab, ਗੋਆ, ਮਣੀਪੁਰ, ਉੱਤਰਾਖੰਡ, ਇਹਨਾਂ ਦਾ ਮੌਜੂਦਾ ਕਾਰਜਕਾਲ ਤਿੰਨ ਤੋਂ ਪੰਜ ਮਹੀਨੇ ਤਿੰਨ ਤੋਂ ਪੰਜ ਮਹੀਨੇ ਘਟਾ ਦਿਓ ਕਹਿੰਦੇ। ਮਤਲਬ ਜੇ ਵੀਹ ਸੌ ਸਤਾਈ ਦੇ ਵਿੱਚ ਜਾ ਕੇ ਮੁੱਕਦਾ ਹੈ ਤਾਂ ਉਹਨਾਂ ਨੂੰ ਤਿੰਨ ਤੋਂ ਪੰਜ ਮਹੀਨੇ ਘਟਾ ਕੇ ਦਸੰਬਰ ਵੀਹ ਸੌ ਛੱਬੀ ਤੱਕ ਲਿਆਓ ਕਹਿੰਦੇ। ਤਿੰਨ ਤੋਂ ਪੰਜ ਮਹੀਨੇ ਘਟਾਉਣ ਤੋਂ ਬਾਅਦ ਅਗਲਾ ਜਿਹੜਾ ਹੈਗਾ ਫਿਰ ਸਵਾ ਕੁ ਦੋ ਸਾਲ ਦਾ ਕਰ ਦਿਓ, ਵੀਹ ਸੌ ਉਨੱਤੀ 'ਚ ਮੁੱਕ ਜੂਗਾ। ਚਲੋ ਇੱਦਾਂ ਕਹਿੰਦੇ ਬਰਾਬਰ ਲਓ। ਫਿਰ ਗੁਜਰਾਤ, ਕਰਨਾਟਕਾ, ਹਿਮਾਚਲ, ਮੇਘਾਲਿਆ, ਨਾਗਾਲੈਂਡ, ਤ੍ਰਿਪੁਰਾ, ਇਹਨਾਂ ਦਾ ਮੌਜੂਦਾ ਕਾਰਜਕਾਲ ਤੇਰਾਂ ਤੋਂ ਸਤਾਰਾਂ ਮਹੀਨੇ ਘਟੇਗਾ, ਫਿਰ ਬਾਅਦ 'ਚ ਸਵਾ ਦੋ ਸਾਲ ਦਾ ਇਹਨਾਂ ਦਾ ਵੀ ਹੋਏਗਾ ਅਗਲਾ। ਇਹਨਾਂ ਦਾ ਵੀ ਕਹਿੰਦੇ ਬਾਰਾਂ ਤੇਰਾਂ ਮਹੀਨੇ ਲਗਭਗ ਇੱਕ ਸਾਲ ਤੋਂ ਵੱਧ, ਡੇਢ ਸਾਲ ਤੱਕ ਤੇਰਾਂ ਤੋਂ ਸਤਾਰਾਂ ਮਹੀਨੇ ਘਟਾ ਦਿਓ ਕਹਿੰਦੇ। ਇਸ ਤੋਂ ਬਾਅਦ ਫਿਰ ਕਹਿੰਦੇ ਇਸ ਨੂੰ ਇਸ ਪ੍ਰਕਿਰਿਆ 'ਚ ਲਿਆ ਜਾਊਗਾ, Vidhan Sabha ਦਾ ਕਾਰਜਕਾਲ ਫਿਰ ਵੀਹ ਸੌ ਉਨੱਤੀ ਸਾਰਿਆਂ ਦਾ ਮੁੱਕ ਜੂਗਾ, ਫਿਰ ਚੋਣਾਂ ਇਕੱਠੀਆਂ ਹੋ ਜਾਣਗੀਆਂ। ਮਤਲਬ ਕਾਗਜ਼ ਤੇ ਉਲੀਕਣਾ ਬਹੁਤ ਆਸਾਨ ਲੱਗਦਾ, ਇਸ ਨੂੰ ਹਕੀਕਤ 'ਚ ਉਤਾਰਨਾ ਇੰਨਾ ਆਸਾਨ ਨਹੀਂ ਹੋਏਗਾ ਜਿੰਨਾ ਇਹ ਕਿਹਾ ਜਾ ਰਿਹਾ। ਰਾਮਨਾਥ ਕੋਵਿੰਦ ਕਮੇਟੀ ਨੇ ਸੱਤ ਸੂਬਿਆਂ ਸੱਤ ਮੁਲਕਾਂ ਦੀ ਕਹਿੰਦੇ ਰਿਸਰਚ ਕੀਤੀ ਹੈ, ਖੋਜ ਕੀਤੀ ਹੈ, ਉਹਨਾਂ ਦੇ ਆਧਾਰ 'ਤੇ ਰਿਪੋਰਟ ਤਿਆਰ ਹੋਈ ਹੈ, ਉਹਨਾਂ ਦੇ ਦੇਸ਼ਾਂ ਦੇ ਵਿੱਚ ਕਿਵੇਂ ਹੁੰਦਾ ਉਸ ਬਾਰੇ ਕਹਿੰਦੇ ਤੈਅ ਹੋਇਆ। ਹੁਣ ਇਸ ਪਹਿਲੂ ਦੇ ਉੱਤੇ ਵੱਖ-ਵੱਖ ਲੀਡਰਾਂ ਦੇ ਵੱਖ-ਵੱਖ ਪ੍ਰਤੀਕਰਮ ਵੀ ਆਉਣ ਲੱਗ ਗਏ। ਕਾਂਗਰਸ ਦਾ ਪ੍ਰਧਾਨ ਹੈ ਜਿਹੜਾ ਰਾਸ਼ਟਰੀ ਪ੍ਰਧਾਨ ਖੜਗੇ ਹੋਰੀ, ਉਹਨਾਂ ਦਾ ਕਹਿਣਾ ਕਿ ਕਾਂਗਰਸ ਪਾਰਟੀ ਇੱਕ ਰਾਸ਼ਟਰ ਇੱਕ ਚੋਣ ਦੇ ਮਤੇ ਦਾ ਵਿਰੋਧ ਕਰਦੀ ਹੈ। ਕਹਿੰਦੇ ਸਾਡਾ ਮੰਨਣਾ ਹੈ ਕਿ ਲੋਕਤੰਤਰ ਨੂੰ ਜਿਉਂਦਿਆਂ ਰੱਖਣ ਦੇ ਲਈ ਜਦੋਂ ਲੋੜ ਹੋਵੇ ਚੋਣਾਂ ਹੋਣੀਆਂ ਚਾਹੀਦੀਆਂ। ਦੂਏ ਪਾਸੇ ਕੇਰਲਾ ਦੇ ਸੀ ਐਮ ਨੇ ਜਿਹੜੇ ਪੀ ਵਿਜਯਨ, ਉਹਨਾਂ ਦਾ ਕਹਿਣਾ ਕਿ ਇਹ ਸੰਘ ਦਾ ਫਾਰਮੂਲਾ, ਇਹ ਸੰਘ ਦੀ ਨੀਤੀ ਹੈ, ਇਹ ਇੱਕ ਦੇਸ਼ ਇੱਕ ਚੋਣ ਤੋਂ ਇੱਕ ਰਾਸ਼ਟਰਪਤੀ ਤੱਕ ਆਉਣਗੇ ਕਹਿੰਦੇ। ਉਹ ਕਹਿੰਦੇ ਇੱਕ ਰਾਸ਼ਟਰ ਇੱਕ ਚੋਣ ਦਾ ਨਾਅਰਾ ਭਾਰਤੀ ਸੰਸਦੀ ਲੋਕਤੰਤਰ ਦੀ ਜਿਹੜੀ ਵਿਦਵਤਾ ਹੈ ਉਹਨੂੰ ਖਤਮ ਕਰਨ ਦੀ ਪ੍ਰਕਿਰਿਆ ਕਹਿੰਦੇ, ਇਹਦੇ ਉੱਪਰ ਗੌਰ ਕਰਨ ਦੀ ਲੋੜ ਹੈ। ਇਸੇ ਤਰ੍ਹਾਂ ਮੈਂਬਰ ਪਾਰਲੀਮੈਂਟ ਓਵੈਸੀ ਹੋਰਾਂ ਨੇ ਵੀ ਸਵਾਲ ਖੜ੍ਹਾ ਕੀਤਾ, ਕਹਿੰਦੇ ਜੀ ਇਹ ਖੇਤਰੀ ਦਲਾਂ ਨੂੰ ਖਾਣ ਦੀ ਖਾਣ ਦੀ ਕਵਾਇਦ ਹੈ, ਇਹ ਖੇਤਰੀ ਦਲਾਂ ਦੇ ਦੇ ਅਧਿਕਾਰ ਦੇ ਉੱਤੇ ਇੱਕ ਖਤਰਾ ਹੈ। ਜਦੋਂ ਕਿ ਸਾਡੇ ਵਾਲਾ ਖੇਤਰੀ ਦਲ ਜਿਹੜਾ ਕਹਿੰਦਾ ਜੀ ਬਾਕੀ ਤਾਂ Punjab 'ਚ ਸਾਰੇ ਰਾਸ਼ਟਰੀ ਦਲ ਨੇ, ਅਸੀਂ ਉਹ ਸੂਬੇ ਦੇ ਅਸਲੀ ਹਮਾਇਤੀ ਹਾਂ, ਸ਼੍ਰੋਮਣੀ ਅਕਾਲੀ ਦਲ ਬਾਦਲ, ਉਹਨੇ ਪਿਛਲੇ ਦਿਨਾਂ 'ਚ ਇਸ ਮਸਲੇ 'ਤੇ ਹਾਮੀ ਭਰੀ ਹੋਈ ਆ। ਹੁਣ ਪੈਂਤੜਾ ਬਦਲ ਜਾਣ ਤਾਂ ਪਤਾ ਨਹੀਂ ਸਾਨੂੰ, ਪਰ ਪਹਿਲਾਂ ਸਮੇਂ 'ਤੇ ਉਹਨਾਂ ਦੀ ਹਾਮੀ ਰਹੀ ਆ ਕਿ ਹਾਂਜੀ ਅਸੀਂ ਸਹਿਮਤ ਹਾਂ ਇੱਕ ਦੇਸ਼ ਇੱਕ ਚੋਣ ਨਾਲ। ਚਲੋ ਮਾਇਆਵਤੀ ਨੇ ਵੀ ਹਾਮੀ ਭਰੀ ਆ। ਮਾਇਆਵਤੀ ਵੀ ਕਹਿੰਦੀ ਹਾਂਜੀ ਸਾਡਾ ਸਮਰਥਨ ਆ, ਬਸ ਇਹ ਕਹਿੰਦੀ ਲੋਕ ਹਿੱਤ 'ਚ ਹੋਵੇ। ਚਲੋ ਜੀ, ਆਮ ਆਦਮੀ ਪਾਰਟੀ ਦੇ ਸੰਦੀਪ ਪਾਠਕ ਦਾ ਕਹਿਣਾ ਕਿ ਮਤਲਬ ਇਹ ਗਲਤ ਹੈ, ਕਹਿੰਦੇ ਜੀ ਤੁਸੀਂ ਤਾਂ ਹੁਣੇ ਚੋਣਾਂ ਇਕੱਠੀਆਂ ਨਹੀਂ ਕਰਾ ਰਹੇ, ਹਾਂ ਹਰਿਆਣੇ ਤੇ ਜੰਮੂ ਕਸ਼ਮੀਰ ਦੀਆਂ ਕਰਾਈਆਂ, ਤੁਸੀਂ ਤਾਂ ਮਹਾਰਾਸ਼ਟਰ ਤੇ ਝਾਰਖੰਡ ਦੀਆਂ ਅੱਗੇ ਪਾ ਲਈ, ਹੁਣ ਇਕੱਠੀਆਂ ਕਰਾ ਲੈਂਦੇ, ਤੁਸੀਂ ਤਾਂ ਇਹ ਨਹੀਂ ਇਕੱਠੀਆਂ ਕਰਾਈਆਂ। ਤੇ ਕਹਿੰਦੇ ਫਿਰ ਜੇ ਕੋਈ ਸਰਕਾਰ ਵਿੱਚ ਡਿੱਗੀ ਫਿਰ ਢਾਈ ਸਾਲ ਰਾਸ਼ਟਰਪਤੀ ਰਾਜ ਲਾਈ ਰੱਖੋਗੇ, ਜਦੋਂ ਕਿ ਇਹਦੇ ਵਿੱਚੋਂ ਤਜਵੀਜ਼ ਹੈਗੀ ਹੈ, ਹੈ ਨਾ। ਇਸ ਲਈ ਗ੍ਰਹਿ ਮੰਤਰੀ ਅਮਿਤ ਸ਼ਾਹ ਕਹਿੰਦਾ ਵੀ ਇਹ ਸੁਧਾਰ ਦੇਸ਼ ਦੇ ਹਿੱਤ ਵਿੱਚ ਹੈ ਤੇ ਇਤਿਹਾਸਕ ਕਦਮ ਹੈ ਤਾਂ ਕਹਿੰਦੇ, ਹੈ ਨਾ। ਰਜੀਵ ਰੰਜਨ ਕਹਿੰਦਾ ਜੀ ਜੇ ਇਹ ਬਦਲ ਹੋ ਗਿਆ ਤਾਂ ਭਾਰਤ ਦੀ ਤਸਵੀਰ ਕਹਿੰਦੇ ਹੋਰ ਬਿਹਤਰ ਹੋ ਜੂਗੀ। ਸੋ ਇਸ ਲਈ ਕਹਿੰਦੇ ਜੀ ਇਹ ਤਾਂ ਖਰਚਾ ਘਟਾਊਗਾ, ਉਹਨਾਂ ਦਾ ਇਹ ਵੀ ਕਹਿਣਾ। ਚਲੋ ਜੇਕਰ ਆਪਾਂ ਇਸ ਪਹਿਲੂ ਤੇ ਝਾਤ ਮਾਰਨੀ ਹੋਵੇ, ਆਜ਼ਾਦੀ ਤੋਂ ਬਾਅਦ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਤੋਂ ਬਾਅਦ ਉੱਨੀ ਸੌ ਬਵੰਜਾ ਦੇ ਵਿੱਚ, ਉੱਨੀ ਸੌ ਸਤਵੰਜਾ ਦੇ ਵਿੱਚ, ਉੱਨੀ ਸੌ ਬਾਹਠ ਦੇ ਵਿੱਚ ਤੇ ਉੱਨੀ ਸੌ ਸਤਾਹਠ ਦੇ ਵਿੱਚ ਲੋਕ ਸਭਾ ਚੋਣਾਂ ਤੇ ਵਿਧਾਨ ਸਭਾ ਚੋਣਾਂ ਇਕੱਠੀਆਂ ਹੁੰਦੀਆਂ ਰਹੀਆਂ। ਉਸ ਤੋਂ ਬਾਅਦ ਫਿਰ ਕਹਿੰਦੇ ਕਿ ਲਗਭਗ ਫਰਕ ਪੈਂਦਾ ਚਲਾ ਗਿਆ, ਜਿਵੇਂ ਉੱਨੀ ਸੌ ਅਠਾਹਠ ਦੇ ਵਿੱਚ ਹੈ, ਉੱਨੀ ਸੌ ਉਣਹੱਤਰ ਦੇ ਵਿੱਚ ਕਈ ਵਿਧਾਨ ਸਭਾ ਸਮ ਵਕਤ ਤੋਂ ਪਹਿਲਾਂ ਭੰਗ ਹੋ ਗਈਆਂ ਹੈ, ਇਸੇ ਤਰ੍ਹਾਂ ਉੱਨੀ ਸੌ ਸੱਤਰ ਦੇ ਵਿੱਚ ਲੋਕ ਸਭਾ ਭੰਗ ਹੋ ਗਈ। ਤਾਂ ਇਹਦੇ ਨਾਲ ਫਿਰ ਇੱਕ ਦੇਸ਼ ਇੱਕ ਚੋਣ ਵਾਲੀ ਜਿਹੜੀ ਇਕੱਠੀ ਤੁਰੀ ਆਉਂਦੀ ਲੜੀ ਸੀ ਉਹ ਟੁੱਟ ਗਈ। ਵੈਸੇ ਇਹ ਜਦੋਂ ਮੁਲਕ ਆਜ਼ਾਦ ਹੋਇਆ ਉਹ ਤੋਂ ਬਾਅਦ ਚੋਣ ਪ੍ਰਕਿਰਿਆ ਸ਼ੁਰੂ ਹੋਈ, ਇਹ ਉਸ ਹਵਾਲੇ ਨਾਲ ਉਸ ਸਮੇਂ ਇਕੱਠੀਆਂ ਸੀ। ਉਹ ਤੋਂ ਬਾਅਦ ਜਦੋਂ ਇਹ ਨਵਾਂ ਪ੍ਰਕਿਰਿਆ ਅੱਗੋਂ ਅੱਡੋ ਅੱਡ ਹੁੰਦੀ ਰਹੀ, ਕਿਤੇ ਪਹਿਲਾਂ ਟੁੱਟ ਗਈ, ਕਿਤੇ ਬਾਅਦ 'ਚੋਂ ਟੁੱਟ ਗਈ, ਕਿਤੇ ਹੰਗ ਅਸੈਂਬਲੀ ਆ ਗਈ, ਕਿਤੇ ਕੋਈ ਹੋਰ ਪਹਿਲੂ ਬਣ ਗਿਆ, ਇਹ ਉਹ ਸਾਰੀਆਂ ਪ੍ਰਕਿਰਿਆਵਾਂ ਦੇ ਹਵਾਲੇ ਨਾਲ ਇਹ ਚੇਂਜ ਹੁੰਦਾ ਰਿਹਾ। ਪਰ ਜਦੋਂ ਆਪਾਂ ਹੁਣ ਅੱਜ ਦੇਖਦੇ ਹਾਂ, ਇਸ ਤੋਂ ਹੁਣ ਅਗਲਾ ਪੜਾਅ ਜੇ ਮੈਂ ਗੱਲ ਕਰਾਂ ਤਾਂ ਅੱਜ ਦੀ ਸਥਿਤੀ ਦੇ ਵਿੱਚ ਕੀ ਇਹ ਆਸਾਨ ਹੈ, ਕੀ ਇਹ ਸੰਭਵ ਹੈ? ਪੂਰੇ ਮੁਲਕ ਦੇ ਵਿੱਚ ਸਾਰੇ ਸੂਬਿਆਂ ਦਾ ਇਸ ਪਹਿਲੂ ਤੇ ਸਹਿਮਤ ਹੋਣਾ ਕਿ ਵੀ ਹਾਂ ਇੱਕ ਦੇਸ਼ ਇੱਕ ਚੋਣ ਕਰਾ ਲਓ। ਜਦੋਂ ਲੋਕ ਸਭਾ ਚੋਣਾਂ ਦੇ ਨਾਲ ਚੋਣਾਂ ਹੋਈਆਂ, ਸੂਬੇ ਹੀ ਮਸਲੇ ਖਤਮ। ਮੋਦੀ ਹੋਰੀ ਜਿਵੇਂ ਹੁਣ ਮੋਦੀ ਦੇ ਨਾਂ ਤੇ ਲੜਦੇ ਨੇ, ਫਿਰ ਚੋਣਾਂ ਉਸੇ ਪਹਿਲੂ ਤੇ ਹੋਣਗੀਆਂ। ਮੌਸਮ ਅੱਡੋ ਅੱਡ, ਤਿਉਹਾਰ ਅੱਡੋ ਅੱਡ, ਹੈ ਨਾ, ਫਿਰ ਕਾਰੋਬਾਰਾਂ ਦਾ ਮਸਲਾ, ਫਿਰ ਸਾਡੀ ਫਸਲਾਂ ਦੀ ਆਮਦ ਦਾ ਮਸਲਾ ਹੈ, ਕਦੇ ਕਿਤੇ ਹੜ੍ਹ ਆ ਰਹੇ ਨੇ, ਕਿਤੇ ਮੀਂਹ ਵਰ ਰਿਹਾ, ਕਿਤੇ ਸੋਕਾ ਏ, ਕਿਤੇ ਗਰਮੀ ਹੈ। ਸੋ ਉਸ ਹਵਾਲੇ ਨੂੰ ਧਿਆਨ 'ਚ ਰੱਖ ਕੇ ਚੋਣਾਂ ਹੁੰਦੀਆਂ ਨੇ। ਉੱਥੋਂ ਦੇ ਤਿੱਥ ਤਿਉਹਾਰਾਂ ਨੂੰ ਦੇਖ ਕੇ, ਤੁਸੀਂ ਹਰਿਆਣੇ ਦੀਆਂ ਹੁਣ ਛੁੱਟੀਆਂ ਨੂੰ ਦੇਖ ਕੇ ਚੋਣ ਕਮਿਸ਼ਨ ਨੇ ਤਰੀਕ ਅੱਗੇ ਪਾ ਲਈ, ਫਿਰ ਜਦੋਂ ਪੂਰੇ ਮੁਲਕ 'ਚ ਹੋਣਗੀਆਂ ਕਿਤੇ ਤਿਉਹਾਰ ਹੋਊਗਾ, ਫਿਰ ਕੀ ਕਰੋਗੇ? ਸਵਾਲ ਹੈ। ਸੋ ਫਿਰ ਸੂਬਿਆਂ ਦਾ ਤੁਸੀਂ ਕੀ ਦੋ ਤਿਹਾਈ ਸੂਬਿਆਂ ਨੂੰ ਸਹਿਮਤ ਕਰ ਲਓਗੇ? ਸੰਸਦ 'ਚ ਦੋ ਤਿਹਾਈ ਨਾਲ ਇਹਨੂੰ ਪਾਸ ਕਰ ਲਓਗੇ, ਜਾਂ ਇਕੱਲੀ ਸਰਕਾਰ ਵਾਲੇ ਹਵਾਲੇ ਤੁਹਾਨੂੰ ਲੱਗਦਾ ਕਿ ਪਾਸ ਹੋ ਕੇ ਲਾਗੂ ਹੋ ਜਾਊਗਾ? ਇਹਦਾ ਇਹ ਸੰਭਵ ਨਹੀਂ। ਫਿਰ ਜਿਹੜੀ ਮੁਸ਼ਕਲ ਖੜੀ ਆ, ਛੱਬੀ ਲੱਖ ਈ ਵੀ ਐਮ ਘੱਟ ਨੇ, ਮੈਂ ਜਿੰਨੀਆਂ ਹੈਗੀ ਉਹਦੀ ਗੱਲ ਨਹੀਂ ਕਰ ਰਿਹਾ, ਇਕੱਠੀਆਂ ਚੋਣਾਂ ਕਰਾਉਣ ਲੱਗਿਆਂ ਛੱਬੀ ਲੱਖ ਈ ਵੀ ਐਮ ਦੀ ਲੋੜ ਪੈਣੀ ਹੈ। ਤੇ ਹੁਣ ਜਦੋਂ ਚੋਣਾਂ ਹੁੰਦੀਆਂ ਨੇ ਤਾਂ ਸਕੂਲਾਂ ਨੂੰ, ਕਾਲਜਾਂ ਨੂੰ ਤੁਸੀਂ ਸਟੋਰ ਰੂਮ ਬਣਾ ਦਿੰਦੇ ਹੋ, ਤੇ ਜਦੋਂ ਪੂਰੇ ਮੁਲਕ 'ਚ ਚੋਣਾਂ ਇਕੱਠੀਆਂ ਕਰਾਓਗੇ ਤਾਂ ਦੋ ਮਹੀਨੇ, ਤਿੰਨ ਮਹੀਨੇ, ਚਾਰ ਮਹੀਨੇ ਜੇ ਚੋਣਾਂ ਚੱਲ ਗਈਆਂ ਪੜਾਅ ਦਰ ਪੜਾਅ, ਤੁਸੀਂ ਤਾਂ ਜਿਵੇਂ ਮੰਨ ਲਓ ਜੀ ਇੱਥੇ ਪੰਜ ਗੇੜ ਦੀਆਂ, ਇੱਥੇ ਛੇ ਗੇੜ ਦੀਆਂ, ਫਿਰ ਜਦੋਂ ਚਾਰ ਚਾਰ ਮਹੀਨੇ ਚੋਣਾਂ ਚੱਲੀਆਂ ਤਾਂ ਸਕੂਲ ਕਾਲਜ ਤਾਂ ਸਟੋਰ ਹੀ ਬਣੇ ਰਹਿ ਗਏ ਭਾਈ। ਸੋ ਇਸ ਲਈ ਇਸ ਪਹਿਲੂਆਂ ਤੇ ਵੀ ਗੌਰ ਕਰਨ ਦੀ ਲੋੜ ਹੈ ਕਿ ਕੀ ਇੱਕ ਦੇਸ਼ ਇੱਕ ਚੋਣ ਸੰਭਵ ਹੈ ਜਾਂ ਦੇਸ਼ ਹਿੱਤ 'ਚ ਹੈ ਜਾਂ ਨਹੀਂ, ਸਵਾਲ ਖੜ੍ਹਾ। Punjab ਦੇ ਵਿੱਚ ਕਹਿੰਦੇ ਕੇਂਦਰ ਵੱਲੋਂ ਖਾਦ ਦੀ ਜਿਹੜੀ ਸਪਲਾਈ ਆ, ਹੈ ਨਾ, ਡੀ ਏ ਪੀ ਖਾਦ ਹੈ ਜਿਹੜੀ, ਉਹਦੀ ਸਪਲਾਈ ਆ, ਕਹਿੰਦੇ ਬੜੀ ਤੰਗੀ ਤੇ ਰੂਸੀ ਨਾਲ ਕੀਤੀ ਜਾ ਰਹੀ ਹੈ, ਪੂਰੀ ਜਿੰਨੀ ਜ਼ਰੂਰਤ ਆ ਉਨੀ ਦਿੱਤੀ ਨਹੀਂ ਜਾ ਰਹੀ। ਅੱਜ ਦੀ ਤਰੀਕ 'ਚ ਕਹਿੰਦੇ ਡੀ ਏ ਪੀ ਜਿਹੜੀ ਖਾਦ ਹੈ, Punjab ਨੂੰ ਇਸ ਸੀਜ਼ਨ 'ਚ ਸਾਢੇ ਪੰਜ ਲੱਖ ਟਨ ਡੀ ਏ ਪੀ ਖਾਦ ਦੀ ਲੋੜ ਆ। ਹਾੜੀ ਦਾ ਸੀਜ਼ਨ ਸ਼ੁਰੂ ਹੋਣ ਵਾਲਾ, ਕਣਕ ਦੀ ਬਿਜਾਈ ਦਾ ਦਿਨ ਆਉਣ ਵਾਲੇ ਨੇ, ਤੇ ਸਾਢੇ ਪੰਜ ਲੱਖ ਟਨ ਡੀ ਏ ਪੀ ਖਾਦ ਦੀ ਜ਼ਰੂਰਤ ਹੈ, ਪਰ ਅਜੇ ਤੱਕ ਉਪਲਬਧ ਕਿੰਨੀ ਹੋਈ ਹੈ? ਡੇਢ ਲੱਖ ਟਨ। ਮਤਲਬ ਜੇ ਤੁਸੀਂ ਇਸ ਨੂੰ ਪੜਾਅ ਵੀ ਸਮਝਣਾ ਹੋਵੇ ਤਾਂ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ, ਅਗਸਤ ਮਹੀਨੇ 'ਚ ਇੱਕ ਲੱਖ ਐਮ ਟੀ ਦੀ, ਇੱਕ ਲੱਖ ਟਨ ਦੀ ਐਲੋਕੇਸ਼ਨ ਸੀਗੀ, ਪਰ ਦਿੱਤੀ ਕਿੰਨੀ? ਸੱਠ ਹਜ਼ਾਰ ਟਨ। ਇਸੇ ਤਰ੍ਹਾਂ ਸਤੰਬਰ ਮਹੀਨੇ 'ਚ ਅੱਸੀ ਹਜ਼ਾਰ ਟਨ ਦੀ ਐਲੋਕੇਸ਼ਨ ਸੀਗੀ, ਹੈ ਨਾ, ਐਲੋਕੇਸ਼ਨ ਸੀਗੀ, ਤੇ ਦਿੱਤਾ ਕਿੰਨਾ? ਸਿਰਫ ਪੰਜਾਹ ਹਜ਼ਾਰ ਟਨ। ਸੋ ਇਹ ਇਸੇ ਤਰ੍ਹਾਂ ਤੁਸੀਂ ਇੱਥੋਂ ਹਿਸਾਬ ਲਾ ਲਓ ਕਿ ਪਹਿਲਾਂ ਵੀ ਜਿਹੜੀ ਸਪਲਾਈ ਸੀਗੀ ਉਹ ਘੱਟ ਕੇ ਮਿਲਦੀ ਰਹੀ, ਆਲੂ ਵਾਲੇ ਮਸਲੇ ਦੇ ਵਿੱਚ ਵੀ। ਸੋ ਹੁਣ ਕੇਂਦਰ ਲਗਾਤਾਰ ਘਾਟ ਕਰ ਰਿਹਾ। ਜ਼ਿਆਦਾਤਰ ਖਾਦ ਸਾਡੀ ਪਹਿਲਾਂ ਚੀਨ ਤੋਂ ਆਉਂਦੀ ਰਹੀ ਆ, ਇਸ ਵਾਰ ਸ਼ਾਇਦ ਚੀਨ ਨੇ ਦੇਣੋਂ ਇਨਕਾਰ ਕਰਤੀ, ਉਧਰ ਰੂਸ ਯੂਕਰੇਨ ਦੀ ਜੰਗ ਕਰਕੇ ਅਸਰ ਆ ਹੈਂ, ਜਾਂ ਕੇਂਦਰ ਜਾਣਬੁੱਝ ਕੇ Punjab ਨਾਲ ਵਿਤਕਰਾ ਕਰਦਾ ਹੈ। ਸਾਡਾ ਪੇਂਡੂ ਵਿਕਾਸ ਫੰਡ ਵੀ ਰੋਕਿਆ ਹੈ, ਹੈ ਨਾ, ਸਾਡੀਆਂ ਅਦਾਇਗੀਆਂ ਵੀ ਰੋਕੀਆਂ, ਜੀ ਐਸ ਟੀ ਵੀ ਸਮੇਂ ਸਿਰ ਨਹੀਂ ਹੈ। ਤੇ ਹੁਣ ਅਗਲਾ ਸੀਜ਼ਨ ਸਿਰ ਤੇ ਆ, ਕਣਕ ਦੀ ਬਿਜਾਈ ਦੇ ਦਿਨ ਨੇੜੇ ਆ ਰਹੇ ਨੇ। ਸਾਡੀ Punjab ਦੀ ਮੰਗ ਦੇ ਅਨੁਸਾਰ ਸਾਨੂੰ ਸਾਢੇ ਪੰਜ ਲੱਖ ਟਨ ਖਾਦ ਦੀ ਲੋੜ ਹੈ ਤੇ ਅਜੇ ਤੱਕ ਸਾਡੇ ਕੋਲ ਡੇਢ ਲੱਖ ਟਨ ਪਹੁੰਚੀ ਹੈ। ਬੇਸ਼ੱਕ Punjab ਦੇ ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਹੋਰਾਂ ਨੇ ਹੌਸਲਾ ਦਿੱਤਾ ਹੈ ਕਿ ਕਿਸਾਨ ਭਰਾ ਫਿਕਰ ਨਾ ਕਰਨ, ਹੈਂ, ਅਸੀਂ ਪੂਰੀ ਖਾਦ ਦਾ ਪ੍ਰਬੰਧ ਕਰਾਂਗੇ, ਉਪਲਬਧ ਕਰਾ ਕੇ ਰਹਾਂਗੇ, ਤੁਹਾਨੂੰ ਖਾਦ ਦਵਾਵਾਂਗੇ। ਪਰ ਇਹ ਇੰਨਾ ਆਸਾਨ ਨਹੀਂ ਲੱਗਦਾ ਜਿਸ ਤਰ੍ਹਾਂ ਦੀ ਕੇਂਦਰ ਦੀ ਚਾਲ ਹੈ ਜਾਂ ਕੇਂਦਰ ਦਾ ਢੰਗ ਤਰੀਕਾ ਹੈ। ਸੋ ਇਸ ਹਵਾਲੇ ਨਾਲ ਇੱਕ ਪਹਿਲੂ ਖੜ੍ਹਾ ਹੈ, ਫਿਕਰਮੰਦੀ ਵਾਲਾ ਪਹਿਲੂ ਹੈਗਾ। ਚਲੋ ਆਪਾਂ ਪਹਿਲਾਂ ਚੋਣਾਂ ਦੀ ਗੱਲ ਕਰਕੇ ਹਟੇ ਹਾਂ। ਹਰਿਆਣੇ ਦੇ ਵਿੱਚ ਚੋਣ ਮਾਹੌਲ ਭਖ ਗਿਆ, ਕਾਂਗਰਸ ਤੇ ਭਾਜਪਾ ਦਾ ਚੋਣ ਮੈਨੀਫੈਸਟੋ ਆ ਗਿਆ, ਆਮ ਆਦਮੀ ਪਾਰਟੀ ਦਾ ਚੋਣ ਮੈਨੀਫੈਸਟੋ ਆਉਣਾ ਹੈ। ਦੋਵਾਂ ਦੇ ਚੋਣ ਮੈਨੀਫੈਸਟੋਆਂ ਦੇ ਵਿੱਚੋਂ ਕੁਝ ਗੱਲਾਂ ਲਗਭਗ ਸੇਮ ਸੇਮ ਨੇ।
ਜਿਵੇਂ ਕਾਂਗਰਸ ਕਹਿੰਦੀ ਕਿ ਅਸੀਂ ਦੋ ਹਜ਼ਾਰ ਰੁਪਈਆ ਦਿਆਂਗੇ ਬੀਬੀਆਂ ਨੂੰ, ਹੈਂ, ਇਹ ਕਹਿੰਦੇ ਅਸੀਂ ਇੱਕੀ ਸੌ ਰੁਪਈਆ ਦਿਆਂਗੇ, ਲਗਭਗ ਇੱਕੋ ਜਿਹੀ ਗੱਲ। ਇਸੇ ਤਰ੍ਹਾਂ ਇਹ ਕਹਿੰਦੇ ਜੀ ਕਿ ਅਸੀਂ ਦੋ ਲੱਖ ਨੌਜਵਾਨਾਂ ਨੂੰ ਬਿਨਾਂ ਪਰਚੀ, ਬਿਨਾਂ ਖਰਚੀ, ਮਤਲਬ ਕਿਸੇ ਤਰ੍ਹਾਂ ਦੀ ਸਿਫਾਰਸ਼ ਜਾਂ ਰਿਸ਼ਵਤ ਤੋਂ ਬਿਨਾਂ ਦੋ ਲੱਖ ਨੌਜਵਾਨਾਂ ਨੂੰ ਸਰਕਾਰੀ ਨੌਕਰੀ, ਪੱਕੀ ਸਰਕਾਰੀ ਨੌਕਰੀ ਦਿਆਂਗੇ। ਇਸੇ ਤਰ੍ਹਾਂ ਕਾਂਗਰਸ ਵੀ ਕਹਿੰਦੀ ਹੈ ਕਿ ਬਿਲਕੁਲ ਜੀ ਅਸੀਂ ਦੋ ਲੱਖ ਪੱਕੀਆਂ ਭਰਤੀਆਂ ਕਰਾਂਗੇ। ਹੈਂ, ਐਮ ਐਸ ਪੀ ਦੀ ਗੱਲ ਇਹ ਵੀ ਕਰਦੇ ਨੇ, ਐਮ ਐਸ ਪੀ ਦੀ ਗੱਲ ਉਹ ਵੀ ਕਰਦੇ ਨੇ, ਪੰਜ ਸੌ ਰੁਪਏ 'ਚ ਸਿਲੰਡਰ ਦੀ ਗੱਲ ਇਹ ਵੀ ਕਰਦੇ ਨੇ, ਪੰਜ ਸੌ ਰੁਪਏ ਸਿਲੰਡਰ 'ਚ ਗੱਲ ਉਹ ਵੀ ਕਰਦੇ ਨੇ। ਸੋ ਇਸ ਲਈ ਕਾਫੀ ਚੀਜ਼ਾਂ ਸੇਮ ਨੇ, ਪਰ ਫਿਰ ਵੀ ਦੋਵਾਂ ਨੇ ਲਗਭਗ ਆਪਣਾ ਚੋਣ ਮੈਨੀਫੈਸਟੋ ਜਾਰੀ ਕੀਤਾ, ਜਿਹਦੇ ਵਿੱਚ ਦਮ ਭਰਿਆ। ਜਿਵੇਂ ਕਾਂਗਰਸ ਦੇ ਚੋਣ ਵਾਅਦਿਆਂ ਦੇ ਵਿੱਚ ਹੈਗਾ ਕਿ ਬੀਬੀਆਂ ਨੂੰ ਦੋ ਹਜ਼ਾਰ ਰੁਪਈਆ ਮਹੀਨਾ, ਪੰਜ ਸੌ ਰੁਪਏ ਦਾ ਗੈਸ ਸਿਲੰਡਰ, ਹੈ ਨਾ, ਛੇ ਹਜ਼ਾਰ ਰੁਪਈਆ ਬੁਢਾਪਾ ਪੈਨਸ਼ਨ ਕਰ ਦਾਂਗੇ, ਛੇ ਹਜ਼ਾਰ ਅੰਗਹੀਣਾਂ ਲਈ ਪੈਨਸ਼ਨ ਕਰ ਦਾਂਗੇ, ਛੇ ਹਜ਼ਾਰ ਵਿਧਵਾ ਪੈਨਸ਼ਨ ਕਰ ਦਾਂਗੇ। ਕਾਂਗਰਸ ਦਾ ਚੋਣ ਮੈਨੀਫੈਸਟੋ ਹੈ। ਹੈਂ, ਫਿਰ ਕਹਿੰਦੇ ਜੀ ਦੋ ਲੱਖ ਪੱਕੀਆਂ ਭਰਤੀਆਂ ਕਰਾਂਗੇ, ਨਸ਼ਾ ਮੁਕਤ ਕਰ ਦਾਂਗੇ ਹਰਿਆਣੇ ਨੂੰ, ਕਹਿੰਦੇ ਤਿੰਨ ਸੌ ਯੂਨਿਟ ਬਿਜਲੀ ਮੁਫਤ ਦਿਆਂਗੇ, ਪੱਚੀ ਲੱਖ ਰੁਪਈਏ ਤੱਕ ਦਾ ਮੁਫਤ ਇਲਾਜ ਕਰਾਂਗੇ, ਹੈ ਨਾ ਜੀ, ਸੌ ਗਜ ਦੇ ਗਰੀਬਾਂ ਨੂੰ ਪਲਾਟ ਦਿਆਂਗੇ, ਗਰੀਬਾਂ ਲਈ ਸਾਢੇ ਤਿੰਨ ਲੱਖ ਰੁਪਏ ਦੀ ਲਾਗਤ ਦੇ ਦੋ ਕਮਰਿਆਂ ਵਾਲਾ ਮਕਾਨ ਬਣਾ ਕੇ ਦਿਆਂਗੇ, ਹੈਂ, ਐਮ ਐਸ ਪੀ ਕਾਨੂੰਨ ਦੀ ਗਰੰਟੀ ਆ, ਫਸਲ ਦਾ ਤੁਰੰਤ ਮੁਆਵਜ਼ਾ ਮਿਲੂਗਾ ਜੇ ਨੁਕਸਾਨੀ ਜਾਵੇ, ਜਾਤ ਸਰਵੇਖਣ ਕਰਾਵਾਂਗੇ ਤੇ ਕਰੀਮੀ ਲੇਅਰ ਦੀ ਹੱਦ ਦਸ ਲੱਖ ਰੁਪਏ ਕਰਾਂਗੇ। ਇੱਧਰ ਭਾਜਪਾ ਦਾ ਚੋਣ ਮੈਨੀਫੈਸਟੋ ਵੀ ਕੁਝ ਇਹੋ ਜਿਹਾ ਰੰਗ ਦਿਖਾਉਂਦਾ। ਕਹਿੰਦੇ ਜੀ ਹਰ ਬੀਬੀ ਨੂੰ ਹੈਂ ਲਾਡੋ ਲਕਸ਼ਮੀ ਯੋਜਨਾ ਤਹਿਤ ਇੱਕੀ ਸੌ ਰੁਪਏ ਦੇਵਾਂਗੇ, ਸੌ ਰੁਪਏ ਵਧਾਤਾ ਅਗਲੇ ਨੇ, ਹੈ ਨਾ। ਇਸੇ ਤਰ੍ਹਾਂ ਦਸ ਉਦਯੋਗਿਕ ਸ਼ਹਿਰਾਂ ਦਾ ਨਿਰਮਾਣ ਕਰਾਂਗੇ, ਕਹਿੰਦੇ ਪੰਜਾਹ ਹਜ਼ਾਰ ਸਥਾਨਕ ਨੌਜਵਾਨਾਂ ਨੂੰ ਨੌਕਰੀ ਮਿਲੂਗੀ ਉੱਥੇ, ਕਹਿੰਦੇ ਹੈਂ। ਆਯੁਸ਼ਮਾਨ ਯੋਜਨਾ ਦੇ ਤਹਿਤ ਕਹਿੰਦੇ ਦਸ ਲੱਖ ਤੱਕ ਦਾ ਇਲਾਜ ਮੁਫਤ ਕਰਾਂਗੇ ਹਰੇਕ ਪਰਿਵਾਰ ਦਾ ਤੇ ਸੱਤਰ ਸਾਲ ਤੋਂ ਉੱਪਰ ਵਾਲਿਆਂ ਲਈ ਪੱਚੀ ਲੱਖ ਤੱਕ ਦਾ ਇਲਾਜ ਕਰਾਂਗੇ। ਵੈਸੇ Punjab ਦੇ ਵਿੱਚ ਪ੍ਰਾਈਵੇਟ ਹਸਪਤਾਲਾਂ ਨੇ ਇਲਾਜ ਬੰਦ ਕਰਤਾ ਆਯੁਸ਼ਮਾਨ ਦੇ ਤਹਿਤ ਪੰਜ ਲੱਖ ਵਾਲਾ। ਉਹ ਕਹਿੰਦੇ ਵੀ ਸਾਡੀ ਤਾਂ ਸਰਕਾਰ ਅਦਾਇਗੀ ਨਹੀਂ ਕਰਦੀ, ਸਾਡਾ ਤਾਂ ਪੈਸਾ ਹੀ ਬਹੁਤ ਫਸਿਆ, ਸਰਕਾਰ ਪੈਸੇ ਨਹੀਂ ਦਿੰਦੀ। ਸੋ Punjab ਸਰਕਾਰ ਦੇ ਉੱਤੇ ਸਵਾਲ ਖੜ੍ਹਾ ਹੋ ਗਿਆ। ਬੇਸ਼ੱਕ ਹੁਣ ਬਲਬੀਰ ਸਿੰਘ ਕਹਿ ਰਹੇ ਨੇ ਨਹੀਂ ਜੀ ਅਸੀਂ ਸਮੇਂ ਸਿਰ ਦੇਵਾਂਗੇ। ਚਲੋ ਇੱਧਰ ਇੱਥੇ ਵਾਅਦਾ ਕੀਤਾ ਜਾ ਰਿਹਾ ਹੈ, ਚੌਵੀ ਫਸਲਾਂ ਨੂੰ ਕਹਿੰਦੇ ਐਮ ਐਸ ਪੀ ਤਹਿਤ ਚੱਕਾਂਗੇ ਜੀ, ਦੋ ਲੱਖ ਨੌਜਵਾਨਾਂ ਨੂੰ ਪੱਕੀ ਨੌਕਰੀ ਦਿਆਂਗੇ ਜੀ, ਇਹ BJP ਦਾ ਚੋਣ ਮੈਨੀਫੈਸਟੋ ਹੈ। ਹੈਂ, ਸ਼ਹਿਰੀ ਤੇ ਪੇਂਡੂ ਖੇਤਰ 'ਚ ਪੰਜ ਲੱਖ ਕਹਿੰਦੇ ਰਿਹਾਇਸ਼ੀ ਘਰ ਬਣਾ ਕੇ ਦਿਆਂਗੇ ਗਰੀਬਾਂ ਨੂੰ, ਹਰ ਜ਼ਿਲ੍ਹੇ 'ਚ ਓਲੰਪਿਕ ਖੇਲ ਨਰਸਰੀ ਖੋਲ੍ਹਾਂਗੇ ਕਹਿੰਦੇ, ਹੈ ਨਾ, ਪੰਜ ਸੌ ਰੁਪਏ 'ਚ ਬੀਬੀਆਂ ਨੂੰ ਸਿਲੰਡਰ ਦਿਆਂਗੇ, ਅਗਨੀਵੀਰ ਦੇ ਤਹਿਤ ਨੌਕਰੀ ਦਿਆਂਗੇ ਅਗਨੀਵੀਰ ਵਾਲਿਆਂ ਨੂੰ। ਇਹ ਅਗਨੀਵੀਰ ਕਰਕੇ ਕਾਫੀ ਘਿਰੇ ਹੋਏ ਨੇ, ਇਸ ਲਈ ਸਫਾਈ ਦੇਣੀ ਪੈ ਰਹੀ ਹੈ ਇੱਕ ਤਰ੍ਹਾਂ ਨਾਲ ਚੋਣ ਮੈਨੀਫੈਸਟੋ 'ਚ, ਹੈ ਨਾ। ਤੇ ਕਹਿੰਦੇ ਪਿੰਡਾਂ 'ਚ ਜਿਹੜੇ ਜਵਾਕ ਜਵਾਕੜੀਆਂ, ਪਿੰਡਾਂ 'ਚ ਜਿਹੜੀਆਂ ਬੱਚੀਆਂ ਕਾਲਜ ਪੜ੍ਹਨ ਜਾਣਗੀਆਂ ਉਹਨੂੰ ਸਕੂਟਰੀ ਦਿਆਂਗੇ, ਹੈ ਨਾ ਜੀ। ਤੇ ਇਸੇ ਤਰ੍ਹਾਂ ਮਤਲਬ ਇਹ ਕਹਿੰਦੇ ਜੀ ਅਸੀਂ ਜਿਵੇਂ ਹਰਿਆਣੇ ਦਾ ਖੇਤਰ ਹੈ, ਵਜ਼ੀਫਾ ਸਕੀਮ ਹੈ, ਹੈਂ, ਗਰੀਬ ਪਰਿਵਾਰਾਂ ਦੇ ਲਈ, ਉਹਨਾਂ ਲਈ ਓ ਬੀ ਸੀ ਪਰਿਵਾਰਾਂ ਦੇ ਲਈ ਕਰਜ਼ੇ ਦੀ, ਇਹੋ ਜਿਹੀਆਂ ਯੋਜਨਾਵਾਂ ਲੈ ਕੇ ਆਵਾਂਗੇ। ਸੋ ਦੋਵਾਂ ਪਾਰਟੀਆਂ ਦੇ ਚੋਣ ਮੈਨੀਫੈਸਟੋ ਆ ਗਏ।
ਆਮ ਆਦਮੀ ਪਾਰਟੀ ਦੇ ਚੋਣ ਮੈਨੀਫੈਸਟੋ ਦਾ ਇੰਤਜ਼ਾਰ ਹੈ। ਵੈਸੇ ਇੰਤਜ਼ਾਰ ਤਾਂ Punjab 'ਚ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ ਦਾ, ਤੇ ਜੇ ਹੁਣ ਉੱਥੇ ਕਾਂਗਰਸ ਤੇ BJP ਵਾਲਿਆਂ ਨੇ ਦੋ ਹਜ਼ਾਰ ਇੱਕੀ ਸੌ ਰੁਪਏ ਦਾ ਵਾਅਦਾ ਕੀਤਾ, ਤਾਂ ਕੀ ਆਮ ਆਦਮੀ ਪਾਰਟੀ ਦਾ ਚੋਣ ਮੈਨੀਫੈਸਟੋ ਪੱਚੀ ਸੌ ਤਿੰਨ ਹਜ਼ਾਰ ਤੱਕ ਆਊਗਾ? ਪਰ Punjab ਵਾਲੀਆਂ ਬੀਬੀਆਂ ਕਹਿੰਦੀਆਂ ਸਾਡਾ ਹਜ਼ਾਰ ਰੁਪਏ ਆਉਣਾ ਬਾਕੀ ਆ। ਚਲੋ, ਇਹ ਸਾਰੇ ਪਹਿਲੂਆਂ ਤੇ ਗੌਰ ਕਰਨੀ ਬਣਦੀ ਸੀ, ਇਸ ਲਈ ਅਸੀਂ ਖਬਰਾਂ ਲੈ ਕੇ ਹਾਜ਼ਰ। ਵੇਖਦੇ ਰਹੋ global punjab tv. ਬਹੁਤ ਬਹੁਤ ਸ਼ੁਕਰੀਆ।